ਲਓ ਵੀ ਦੋਸਤੋ, ਅਸੀਂ ਖਾਰੇ ਤੋਂ ਲੈ ਕੇ ਆ ਰਹੇ ਸੀ ਕਹੀਆਂ ਤੇ ਰਾਹ 'ਚ ਸਾਨੂੰ ਮਿਲੀ ਹੈ ਇੱਕ ਮੋਟਰ। ਤੇ ਮੋਟਰ ਵੇਖ ਕੇ ਦੋਸਤੋ ਮਨ ਹੋ ਗਿਆ ਸੰਤੁਸ਼ਟ ਤੇ ਬਾਗੋ ਬਾਗ ਹੋ ਗਿਆ। ਤੁਹਾਨੂੰ ਵਿਖਾਉਣਾ ਮੈਂ ਮੋਟਰ ਜ਼ਿਮੀਂਦਾਰ ਦੀ। ਤਾਂ ਦੋਸਤੋ, ਦੇਖੋ ਤੁਸੀਂ ਮੋਟਰ ਜ਼ਿਮੀਂਦਾਰ ਦੀ। ਇੱਕ ਜ਼ਿਮੀਂਦਾਰ ਨੇ ਖੇਤ ਦੇ ਵਿੱਚ ਮੋਟਰ ਲਾਈ, ਉਸ ਤੋਂ ਬਾਅਦ ਸਪੈਸ਼ਲ ਬੱਚਿਆਂ ਵਾਸਤੇ ਉਹਨੇ ਬਹੁਤ ਵੱਡੀ ਹੌਦੀ ਬਣਾਈ ਤਾਂ ਜੋ ਇੱਥੇ ਆਣ ਕੇ ਬੱਚੇ ਆਪਦਾ ਹੱਸ ਖੇਡ ਸਕਣ, ਨੱਚ ਟੱਪ ਸਕਣ ਤੇ ਨਹਾ ਸਕਣ। ਤਾਂ ਦੋਸਤੋ, ਦੂਜੀ ਗੱਲ ਵੇਖ ਲਓ ਵੀ ਉਹਨਾਂ ਨੇ ਨਿੰਮ ਲਾਈ ਆ ਹਰ ਇੱਕ ਜਗ੍ਹਾ ਤੇ, ਹਰ ਇੱਕ ਦਰੱਖਤ ਲਾ ਰੱਖਿਆ ਉਹਨਾਂ ਨੇ ਸਪੈਸ਼ਲ ਰੋਡ ਦੇ ਨਾਲ ਨਾਲ, ਨਾਲ ਨਾਲ ਖਾਲਾ ਤੇ ਨਾਲ ਨਾਲ ਉਹਨਾਂ ਨੇ ਦਰੱਖਤ ਲਾ ਰੱਖੇ ਨੇ। ਤੇ ਇਹ ਬਾਈ ਜ਼ਿਮੀਂਦਾਰ ਹੈਗੇ ਨੇ ਖਾਰੇ ਤੋਂ। ਤੇ ਵੇਖੋ ਤੁਸੀਂ ਯਾਰ ਵੀ ਮੋਟਰ ਸ਼ਿੰਗਾਰੀ ਆ, ਕਿਆ ਬਾਤਾਂ ਨੇ। ਤੇ ਪੂਰੀ ਐ ਰੌਣਕ ਆ ਤੇ ਦਰੱਖਤ ਪੂਰੇ ਲਾ ਰੱਖੇ ਜਿਹੜਾ। ਵੇਖੋ ਜੀ ਬੱਚੇ ਇੱਥੇ ਤੇ ਦਰੱਖਤ ਦਰੁਖਤ ਨਹੀਂ, ਉਹ ਬੰਬ ਕੱਢ ਛੱਡੀ ਆ ਜੀ। ਤੇ ਮੈਂ ਕਹਿੰਦਾ ਵੀ ਹਰ ਇੱਕ ਮੋਟਰ ਤੇ ਇਹੋ ਜਿਹੀ ਰੌਣਕ ਹੋਣੀ ਜ਼ਰੂਰੀ ਆ। ਤੇ ਸਪੈਸ਼ਲ ਬਹੁਤ ਸੋਹਣਾ ਕਮਰਾ ਪਾਇਆ ਆ, ਦੇਖ ਸਕਦੇ ਤੁਸੀਂ ਲਾਈਟ ਵਗੈਰਾ ਇੱਧਰ ਅੱਗੇ ਕਮਰਾ, ਅੱਗੇ ਸਪੈਸ਼ਲ ਬਰਾਂਡਾ, ਠੀਕ ਆ ਨਾ। ਜਿਵੇਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਝੋਨਾ ਲੱਗੂਗਾ, ਲੇਬਰ ਵਾਸਤੇ ਵੀ ਪੂਰਾ ਪ੍ਰਬੰਧ ਆ ਜੀ। 24 ਘੰਟੇ ਇੱਥੇ ਬਿਜਲੀ ਮੌਜੂਦ ਆ ਜੀ, ਪੂਰਾ ਪ੍ਰਬੰਧ ਕੀਤਾ ਹੋਇਆ ਲਾਈਟ ਲੂਟ ਦਾ, ਰਹਿਣ ਸਹਿਣ ਦਾ, ਲੇਬਰ ਵਾਸਤੇ ਵੀ। ਜੇਕਰ ਆ ਦੇਖੋ ਜੀ, ਚਾਰ ਚੁਫੇਰੇ ਦਰੱਖਤ ਲਾ ਰੱਖੇ ਨੇ। ਤੇ ਜ਼ਿਮੀਂਦਾਰ ਦਾ ਮੈਨੂੰ ਨਾਂ ਨਹੀਂ ਪਤਾ, ਬੱਚਿਆਂ ਨੇ ਦੱਸਿਆ ਨਹੀਂ, ਖਾਰੇ ਪਿੰਡ ਤੋਂ ਆ, ਜਸਟ ਉਰਾਂ। ਤੇ ਦੇਖੋ ਜੀ, ਖੇਤ ਦੇ ਵਿੱਚ ਦਰੱਖਤ ਗਿਣੋ ਕਿੰਨੇ ਆ। ਮੈਂ ਦਰੱਖਤ ਗਿਣੇ ਆ, ਆਹ ਖੇਤ ਆ ਬਾਈਆਂ ਦਾ। ਤੇ ਘੱਟੋ ਘੱਟ ਦੋਸਤੋ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਮੈਂ 70 ਬੂਟੇ ਗਿਣੇ ਨੇ। 70 ਬੂਟੇ ਨੇ ਇਸ ਖੇਤ ਦੇ ਵਿੱਚ, ਜੋ ਕਿ ਬਹੁਤ ਵੱਡੀ ਗੱਲ ਹੈ ਦੋਸਤੋ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਜ਼ਿਮੀਂਦਾਰ ਆਪਣੇ ਖੇਤ ਦੇ ਵਿੱਚ ਦਰੱਖਤ ਲਾਵੇ। ਤੇ ਦੋਸਤੋ, ਅੱਜ ਅਸੀਂ ਚਾਰ ਦਰੱਖਤ ਲੈ ਕੇ ਜਾਣੇ ਆ, ਜੋ ਕਿ ਮੈਂ ਵੀ ਆਪਣੇ ਖੇਤ ਦੇ ਵਿੱਚ ਲਾਉਣੇ ਨੇ। ਤੇ ਦੇਖੋ ਬੱਚੇ ਆਨੰਦ ਲੈ ਰਹੇ ਨੇ ਤੇ ਹੌਦੀ ਸਪੈਸ਼ਲ ਬਣਾਈ ਆ। ਦੇਖੋ ਆਹ ਮੋਟਰ ਆ, ਮੱਛੀ ਮੋਟਰ ਆ ਜੀ ਬਾਈਆਂ ਦੀ। ਤੇ ਸਪੈਸ਼ਲ ਨਹਾਉਣ ਵਾਸਤੇ, ਬੱਚਿਆਂ ਵਾਸਤੇ ਹੌਦੀ ਬਣਾਈ। ਓਏ ਲੜਦੇ ਨਹੀਂ ਜ਼ਿਮੀਂਦਾਰ ਤੁਹਾਨੂੰ? ਲੜਦੇ ਨਹੀਂ? ਇੱਥੇ ਤੁਸੀਂ ਡੇਲੀ ਆਉਣੇ ਨਹਾਉਣ? ਕੋਈ ਚੱਕਰ। ਅੱਛਾ ਜੀ, ਲਾਓ ਪੁੱਤ ਤੂੰ ਬੜੇ। ਨਹੀਂ, ਡੇਲੀ ਆਉਣੇ ਨਹਾਉਣ ਇੱਥੇ? ਮੇਰਾ ਪਿੰਡ ਲਵਾਣੇ ਵਾਲੀ।
ਬਾਈ, ਕਿਹਦੇ ਤੇ ਵੀਡੀਓ ਕਿਹਦੇ ਆਊਗੀ?
ਇਹ ਫੇਸਬੁੱਕ, ਯੂਟਿਊਬ ਤੇ।
ਬਾਈ, ਕਿਹੜਾ ਚੈਨਲ ਆ?
Nimana Malhi ਤੇ। ਨਹੀਂ, ਨਹੀਂ, ਆਹ ਦਵਿੰਦਰਪਾਲ ਬਾਈ ਦਾ ਖੇਤ ਆ ਇਹ। ਤੇ ਆਹ ਬੂਟੇ ਬਾਟੇ ਉਹਨਾਂ ਨੇ ਲਾ ਰੱਖੇ ਸਾਰੇ। ਅੱਛਾ, ਬਹੁਤ ਸੋਹਣਾ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਬਾਈ ਦਵਿੰਦਰਪਾਲ ਦਾ ਖੇਤ ਆ ਤੇ ਬਾਈ ਨੂੰ ਸਲਾਮ ਆ, ਜਿਹਨੇ ਕਿ ਵਾਤਾਵਰਨ ਨੂੰ ਬਚਾਉਣ ਵਾਸਤੇ ਬੂਟੇ ਲਾਏ ਨੇ ਤੇ ਬਹੁਤ ਸੋਹਣੀ ਮੋਟਰ ਬਣਾਈ ਆ, ਖਾਸ ਕਰਕੇ ਰਹਿਣ ਵਾਸਤੇ, ਜਿਵੇਂ ਕਿ ਜੋ ਵੀ ਕੱਲ੍ਹ ਨੂੰ ਝੋਨਾ ਝਾਨਾ ਲਾਉਣ ਵਾਸਤੇ ਲੇਬਰ ਆਊਗੀ, ਉਹਦੇ ਵਾਸਤੇ ਰਹਿਣ ਦਾ ਪ੍ਰਬੰਧ ਬਹੁਤ ਵਧੀਆ ਕੀਤਾ। 24 ਘੰਟੇ ਲਾਈਟ ਲੱਗਦੀ ਹੈ ਜੀ ਇੱਥੇ ਤੇ ਮੱਛੀ ਮੋਟਰ ਲੱਗੀ ਆ ਤੇ ਕਿਆ ਬਾਤਾਂ ਨੇ।
ਕਿਆ ਬਾਤਾਂ ਨੇ, ਬੱਚਿਆਂ ਵਾਸਤੇ ਪੂਰਾ ਸੋਚਿਆ ਜੀ। ਤੇ ਬਾਕੀ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੇਖ ਲਓ ਜੀ, ਹਰ ਇੱਕ ਜਗ੍ਹਾ ਤੇ ਦਰੱਖਤ ਆ, ਉਹ ਵੇਖੋ ਜੀ, ਵਿੱਚ ਵੀ ਦਰੱਖਤ ਆ, ਉਹ ਵੀ ਨਹੀਂ ਉਹਨਾਂ ਨੇ ਵੱਢਿਆ, ਪਰਾਂ ਵੀ ਦਰੱਖਤ ਆ, ਵੇਖੋ ਤਿੰਨ ਚਾਰ ਤਾਂ ਬਹੁਤ ਤਗੜੇ ਦਰੱਖਤ ਨੇ ਤੇ ਆਹ ਬਾਈ ਨੇ ਬਾਅਦ ਦੇ ਵਿੱਚ ਲਾਏ ਨੇ। ਤਾਂ ਦੋਸਤੋ, ਹਰ ਇੱਕ ਜ਼ਿਮੀਂਦਾਰ ਨੂੰ ਲਾਉਣੇ ਚਾਹੀਦੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you, ਰੱਬ ਰਾਖਾ।